ਅਸੀਂ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ। ਅਸੀਂ ਆਮ ਘਰ ਦਾ ਬੰਦਾ ਐਮਪੀ, ਐਮਐਲਏ ਕਿਉਂ ਨਹੀਂ ਬਣ ਸਕਦਾ? ਅੱਜ ਉਹ ਤਕਰੀਰਾਂ ਕਿੱਥੇ ਹੈ? ਇੱਕ ਬਾਣੀ ਦਾ ਫਰਮਾਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨ ਕਸੀਦਾਂ ਕਾਲੀਆਂ, ਬਾਹਰ ਚਿੱਟਵੀਆਂ। ਬਾਹਰ ਇਹ ਸਾਰਾ ਕੁਝ ਦਿਖਾਉਂਦੇ ਕਿ ਅਸੀਂ ਸਾਰਾ ਕੁਝ ਸਹੀ ਹੈ। ਗੱਲਾਂ ਇਹ ਬਹੁਤ ਵਧੀਆ ਕਰਦੇ ਕਿ ਅਸੀਂ ਇਨਕਲਾਬੀ ਹੈ। ਫਿਰ ਇਨਕਲਾਬ ਹੈ ਕਿੱਥੇ ਹੈ? ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ ਰਾਜ ਸਭਾ ਦੇ ਵਿੱਚ, ਸਾਰੇ ਧਨਾਢ ਬੰਦੇ। ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ Punjab ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ। ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਚੋਂ ਲਿਆਉਂਦੇ ਆ। ਪਹਿਲਾਂ ਉਸੇ ਨੂੰ ਗਾਲ੍ਹਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ। ਅਸੀਂ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ। ਅਸੀਂ ਆਮ ਘਰ ਦਾ ਬੰਦਾ ਐਮਪੀ, ਐਮਐਲਏ ਕਿਉਂ ਨਹੀਂ ਬਣ ਸਕਦਾ? ਅੱਜ ਉਹ ਤਕਰੀਰਾਂ ਕਿੱਥੇ ਹੈ? ਇੱਕ ਬਾਣੀ ਦਾ ਫਰਮਾਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨ ਕਸੀਦਾਂ ਕਾਲੀਆਂ, ਬਾਹਰ ਚਿੱਟਵੀਆਂ। ਬਾਹਰ ਇਹ ਸਾਰਾ ਕੁਝ ਦਿਖਾਉਂਦੇ ਕਿ ਅਸੀਂ ਸਾਰਾ ਕੁਝ ਸਹੀ ਹੈ। ਗੱਲਾਂ ਇਹ ਬਹੁਤ ਵਧੀਆ ਕਰਦੇ ਕਿ ਅਸੀਂ ਇਨਕਲਾਬੀ ਹੈ। ਫਿਰ ਇਨਕਲਾਬ ਹੈ ਕਿੱਥੇ ਹੈ? ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ ਰਾਜ ਸਭਾ ਦੇ ਵਿੱਚ, ਸਾਰੇ ਧਨਾਢ ਬੰਦੇ। ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ Punjab ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ। ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਚੋਂ ਲਿਆਉਂਦੇ ਆ। ਪਹਿਲਾਂ ਉਸੇ ਨੂੰ ਗਾਲ੍ਹਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ। ਅਸੀਂ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ। ਅਸੀਂ ਆਮ ਘਰ ਦਾ ਬੰਦਾ ਐਮਪੀ, ਐਮਐਲਏ ਕਿਉਂ ਨਹੀਂ ਬਣ ਸਕਦਾ? ਅੱਜ ਉਹ ਤਕਰੀਰਾਂ ਕਿੱਥੇ ਹੈ? ਇੱਕ ਬਾਣੀ ਦਾ ਫਰਮਾਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨ ਕਸੀਦਾਂ ਕਾਲੀਆਂ, ਬਾਹਰ ਚਿੱਟਵੀਆਂ। ਬਾਹਰ ਇਹ ਸਾਰਾ ਕੁਝ ਦਿਖਾਉਂਦੇ ਕਿ ਅਸੀਂ ਸਾਰਾ ਕੁਝ ਸਹੀ ਹੈ। ਗੱਲਾਂ ਇਹ ਬਹੁਤ ਵਧੀਆ ਕਰਦੇ ਕਿ ਅਸੀਂ ਇਨਕਲਾਬੀ ਹੈ। ਫਿਰ ਇਨਕਲਾਬ ਹੈ ਕਿੱਥੇ ਹੈ? ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ ਰਾਜ ਸਭਾ ਦੇ ਵਿੱਚ, ਸਾਰੇ ਧਨਾਢ ਬੰਦੇ।
ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ Punjab ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ, ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਚੋਂ ਲਿਆਉਂਦੇ ਆ। ਪਹਿਲਾਂ ਉਸੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ।